ਸਰਵਿਸ ਕਰਨ ਦੇ ਲਈ ਖਿਡਾਰੀ ਜਿਹੜੇ ਕਹਿੰਦੇ ਤਿਆਰ ਬਰ ਤਿਆਰ ਨੇ।
ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ
ਖੇਡ ਦੇ ਗਰਾਊਂਡ ਦੇ ਵਿੱਚ ਆਪਾਂ ਤੱਕ ਰਹੇ ਹਾਂ।
ਚਲਾਓ ਜੀ ਮੈਚ।
Sarpanch Today Sports ਤੇ।
ਬਹੁਤ ਸੋਹਣਾ ਮੈਚ ਹੋਣਾ, ਸ਼ਾਨਦਾਰ ਮੁਕਾਬਲਾ, ਸਿਰੇ ਦੀ ਟੱਕਰ ਹੋਣੀ ਹੈ।
ਸੈਮੀਫਾਈਨਲ ਮੈਚ ਦੀ ਸ਼ੁਰੂਆਤ ਪਨਿਹਾਰੀ ਵਾਲੇ ਮੁੰਡੇ ਪਹਿਲੀ ਸਰਵਿਸ ਕਰ ਗਏ ਜੀ।
ਇੱਕ ਪਾਸੇ ਕਦੇ ਚੁੱਕੇ ਪਿੰਡ ਹੈ ਖਿਡਾਰੀਆਂ ਦਾ, ਜ਼ਿਲ੍ਹੇ ਫਿਰੋਜ਼ਪੁਰ ਦੀ ਧਰਤੀ।
ਕੈਮਰੇ ਸਾਹਮਣੇ ਚੁੱਗਿਆ ਵਾਲੇ ਮੁੰਡੇ, ਰੈਂਕੂ ਖੇਡ ਰਿਹਾ ਵਧਾਈਆਂ ਵਾਲਾ ਭਾਊ ਬਾਹਰੋਂ।
ਲਓ ਸਾਹਮਣੇ ਆਪਾਂ ਤੱਕ ਰਹੇ ਹਾਂ ਵੀ ਅੱਜ ਵੱਡੀਆਂ ਵੱਡੀਆਂ ਟੀਮਾਂ ਨੂੰ ਹਰਾ ਕੇ ਮੁੰਡੇ ਜਿਹੜੇ ਕਦੇ ਇੱਥੋਂ ਤੱਕ ਆਏ ਨੇ।
ਪਰਲੀ ਸਾਈਡ ਪਨਿਹਾਰੀ ਦੀ ਟੀਮ ਲੱਭਾ ਫਰੋਸ਼ਾ ਪਨਿਹਾਰੀ ਦੀ ਟੀਮ 'ਚ ਖੇਡ ਰਿਹਾ ਹੈ।
ਸੈਂਟਰ ਦੇ ਵਿੱਚ ਅੱਜ ਚੁੱਕਿਆਂ ਦੀ ਟੀਮ ਦੇ ਲਈ ਰਿੰਕੂ ਖੇਡਦਾ ਕਦੇ ਵਧਾਈਆਂ ਦੀ ਧਰਤੀ ਦਾ।
ਦੂਜਾ ਸੈਮੀਫਾਈਨਲ ਮੈਚ ਹੈ ਜੀ, ਸ਼ਾਨਦਾਰ ਮੈਚ ਕਰ ਦੋ ਸ਼ੇਅਰ ਸਾਰੇ ਭਰਾ।
ਸੋਜ ਇੱਧਰ ਮਿਲੀ ਢਿੱਲੋਂ ਨੂੰ ਆ ਕੇ ਬਾਈ ਜੀ।
ਬਸ ਯਾਰ। ਇਹਦਾ ਡੀਸੀ ਅੱਕ ਗਿਆ।
ਬਹੁਤ ਵਧੀਆ ਮੁਕਾਬਲਾ ਖੇਡ ਮੈਦਾਨ ਦੇ ਵਿੱਚ। ਲੈ ਵੀ ਲਾਈਟਾਂ ਨਾਲ ਚੱਲੀ ਜਾਂਦੇ ਹੋ, ਲਾਈਟਾਂ ਨਾ ਬੰਦ ਕਰੋ ਜੀ। ਲਾਈਟਾਂ ਦਾ ਭਰਾ ਸਾਡਾ, ਉਹ ਲਾਈਟਾਂ ਚੱਲੀ ਜਾਂਦੇ ਜੀ। ਪੰਧੇਰ ਸਾਹਿਬ, ਲਾਈਟਾਂ ਚਲਾ ਦਿਓ ਜੀ, ਮੈਚ ਖੜ ਗਿਆ ਹੈ, ਲਾਈਟਾਂ ਚੱਲਣ ਦਿਓ ਜੀ।
ਚੱਲਣ ਦੋ।
ਦੂਰ ਢਿੱਲੋਂ ਨੂੰ ਮਿਲਣੀ ਬਾਈ ਨੂੰ।
ਓਕੇ ਜੀ। ਲਓ ਇਧਰਲੇ ਪਾਸੇ ਵੀ ਕਦੇ ਕਰਨ ਕਾਲੀ ਵਾਲੇ ਬੰਦਾ ਕਦੇ ਕੋਬਰ ਟਰਾਈ ਕਰਦਾ, ਨਾਲ ਹੈਪੀ ਖੇਡਦਾ ਤੇ ਨਾਲ ਮੈਂ ਵੇਖ ਰਿਹਾ ਵੀ ਇਧਰਲੇ ਪਾਸੇ ਗੋਪੀ ਜ਼ਿਲ੍ਹੇ ਬਠਿੰਡੇ ਦਾ ਕਦੇ ਖਿਡਾਰੀ ਹੈ। ਨੈਟ ਦੇ ਉੱਪਰ ਸਿੰਘ ਸਰਦਾਰ ਕਦੇ ਨੌਜਵਾਨ ਖੇਡਦਾ ਹੈ।
ਕੋਈ ਆਇਆ ਹੀ ਨਹੀਂ। ਲੱਗ ਗਿਆ।
ਸੈਂਟਰ ਦੇ ਵਿੱਚ ਗੁਰੀ ਕਦੇ ਕਾਲੀ ਵਾਲੇ ਪਿੰਡ ਦਾ, ਕਿਆ ਬਾਤ ਹੈ।
ਫੇਸਬੁੱਕ ਤੇ ਚੱਲਿਆ ਨਹੀਂ ਹਜੇ ਤੱਕ ਲਾਈਵ।
ਇਧਰਲੇ ਪਾਸੇ ਵੀ ਕਦੇ ਮੇਰੇ ਮਿੱਤਰੋ ਸਵਾਦ ਜਿਹੜਾ ਕਦੇ ਵੱਜਿਆ ਪਿਆ। ਲਓ ਸਾਹਮਣੇ ਬੱਲੇ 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 ਬੱਲੇ।
ਬੱਲੇ,
ਇਧਰਲੇ ਪਾਸੇ ਵੀ ਮੁੰਡੇ ਕਦੇ ਬਾਲਾਂ ਤੇ ਬਾਲਾਂ ਜਿਹੜੀਆਂ ਲਾਈ ਆਉਂਦੇ ਆ, ਉਹ ਵੀ ਬਾਲਾਂ ਮੋੜੀ ਆਉਂਦੇ ਆ।
ਪਹਿਲਾ ਨੰਬਰ ਲੱਗ ਗਿਆ ਜੀ ਪਨਿਆਰੀ ਦੀ ਟੀਮ ਦਾ।
ਸਵਾਦ ਜਿਹੜਾ ਕਦੇ ਵੱਜਿਆ ਪਿਆ, ਉਹ ਸਾਹਮਣੇ ਕਮਾਲ ਕਰੀ ਆਉਂਦੇ ਆ ਮੁੰਡੇ ਖੇਡ ਦੇ ਗਰਾਊਂਡ ਦੇ ਵਿੱਚ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਜੀ, ਘਰੋਂ ਕਰੀ ਤੋਰ ਤੇ ਉਹ ਸੁੱਚਾ ਤੇ ਮੱਲ ਜੀ, ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਜੀ। ਫਿਰ ਤੋਂ ਸ਼ੁਰੂ ਹੋ ਗਈ ਉਹ ਦੁੱਲੇ ਦੀ ਵਾਰ ਜੀ ਹੈ। ਉਧਰਲੇ ਪਾਸੇ ਅਮਰਤ ਹੋਣੀ ਹੈ ਤੇ ਨਾਲ ਮੈਂ ਵੇਖ ਰਿਹਾ ਵੀ ਸੈਂਟਰ ਦੇ ਵਿੱਚ ਭੱਟੀਆਂ ਵਾਲਾ ਕਦੇ ਕੋਮਲ ਖੇਡਦਾ ਹੈ, ਨਾਲ ਕਦੇ ਖੇਡ ਵਾਲੀਬਾਲ ਦਾ ਜਾਦੂਗਰ ਕਹਿੰਦੀ ਹੈ ਦੁਨੀਆ ਤੀਰਥ ਨੂੰ।
ਚੱਲਿਆ ਨਹੀਂ।
ਪਿਛਲੇ ਮੈਚ ਦੇ ਵਿੱਚ ਵੀ ਮੁੰਡਿਆਂ ਨੇ ਬੱਲੇ ਬੱਲੇ ਕਰਵਾਈ ਹੈ।
ਹਾਂ।
ਫਤਿਹ ਖੇਡਦਾ ਸਿੰਘ ਸਰਦਾਰ ਨੌਜਵਾਨ ਟੀਮ ਉਧਰਲੇ ਪਾਸੇ ਵੀ ਮੇਰੇ ਮਿੱਤਰੋ ਕਦੇ ਚੋਟੀ ਦੀ ਬਣੀ ਹੋਈ ਹੈ। ਔਰ ਮੈਚ ਗਰਾਊਂਡ ਨੰਬਰ ਮੇਰੇ ਮਿੱਤਰੋ।